ਸਤਿ ਸ਼੍ਰੀ ਅਕਾਲ ਜੀ। ਅੱਜ ਟਰਾਲੀ ਦਾ ਪਤਾ ਲੱਗਿਆ ਇੱਕ ਯੋ ਖੜੀ ਆ ਟਰਾਲੀ ਸਾਹਬਾਦ, जहां यो रोड बन रहा है, देखो पुल लंबे वाला, यहाँ तीन ट्रालियां की खबर मिली थी। दो ट्रालियां यहाँ ते गैप कर दी गई, एक ट्राली वो यहीं खड़ी है। आप दिखा दें, रंग हो रहा था यहीं, जो देखो ताजा रंग होया वा, धरती के ऊपर भी रंग गिरिया वा, और टेपा भी तारी बड़ियां देखो है नहीं देखो।
क्या है यार, मेरी गल चलो तुम गाड़ी गाड़ी।
हाँ, चलेंगे भाई।
एक मिनट भाई, रुक जा।
एक मिनट रुक जा।
टायर दिखा, टायर टायर कंडीशन दिखा।
वो बहन चोर करेगा वो भरा।
हाँ जी हाँ।
यो देखो ट्राली खड़ी है।
देखो टायर तकरीबन सत्तर पचहत्तर पैसे टायर है।
ऊपर आ, अंदर दे साफ है।
अंदर सामान देखियो क्या ਪਿਆ इसमें।
वो सारे हैं रस्से ਪਏ हैं देख।
मैं तो तीन दिन में मनु तो मेरा तो
हाँ जी।
सो ट्राली एक और मिली है।
रहने वाला। अपना मेरा डंगर से पहले।
ਬੇਨਤੀ ਹੈ। ਕੁਲਦੀਪ, ਆ ਦੇਖ, ਆ ਦੇ ਤਾਰਾਂ।
ਤਾਰਾਂ ਵੱਢੀ ਹੋਈਆਂ ਨੇ।
ਇਹ ਤਾਰਾਂ ਵੱਢੀ ਵੀ ਆ ਟਰਾਲੀ ਦੀਆਂ।
ਤਾਲਾ ਤਾਲਾ ਬੜੀ
ਇਹ ਟਰਾਲੀ ਵੱਢੀ ਵੀ ਆ, ਤਾਰਾਂ ਵੱਢੀਆਂ ਵੀ ਆ ਔਰ ਬਿੱਡ ਤਾਰਿਆ ਵਾ। ਇਹ ਦੇਖੋ, ਇਹ ਸਾਰੇ ਟਰਾਲੀ ਦੇ ਵਿੱਚ। ਹਾਂ, ਇਹ ਉਹ ਦੇਖੋ ਤਾਜ਼ਾ ਰੰਗ ਕਰਿਆ ਵਾ, ਉਰੀ ਖੜੀ ਪਰ ਰੰਗ ਹੋਇਆ ਵਾ। ਇਹ ਰੱਸੇ ਪਏ ਆ ਪਿੱਛੇ, ਇਹ ਰੱਸੇ ਪਏ ਆ ਤਾਰੇ ਵੇ ਦੇਖ। ਓ ਭਾਈ ਬਲਜੀਤ, ਉਹ ਰੱਸੇ ਪਏ ਆ, ਛੇੜਦਾ ਨਹੀਂ ਸਮਾਨ ਨੂੰ ਉੱਤੇ ਕੋਈ। ਉਹਦੇ ਰੱਸੇ ਪਏ।
ਠੀਕ ਹੈ, ਹਾਂ ਹਾਂ ਰੱਸੇ।
ਇਹ ਦੇਖ।
ਰੱਸੀਆਂ ਤਾਜ਼ੀਆਂ ਪਈਆਂ ਬਾਈ।
ਤਾਜੀ ਰੱਸੀਆਂ ਵੱਡੀਆਂ ਪਈਆਂ, ਉਰੀ ਖੜੀ ਪਰ ਕੁੱਚੀ ਮਾਰੀ ਵੀ ਹੈ। ਇਹ ਦੇਖੋ, ਇਹਦੇ ਉੱਪਰ ਵੀ ਰੰਗ ਗਿਰਿਆ ਵਾ।
ਹਾਂ ਹਾਂ।
ਆ ਦੇ, ਇਹਦੇ ਉੱਪਰ ਵੀ ਰੰਗ ਗਿਰਿਆ ਵਾ, ਉਰੀ ਖੜੀ ਪਰ ਕੁੱਚੀ ਮਾਰੀ ਵੀ ਹੈ।
ਜਲਦਬਾਜ਼ੀ ਚ ਬਾਈ, ਇਹ ਸਾਰਾ ਵਿਊ ਨਾਲ ਦਾ ਵੀ ਲੈ ਲਈ, ਸਾਰਾ ਕੁਝ ਆਉਣਾ ਚਾਹੀਦਾ।
ਜਲਦ।
ਟਰਾਲੀ ਕੇ ਅੰਦਰ ਕੀ ਬਣਾ ਲਓ, ਅਗਲੇ ਛੇਜੇ ਸੇ ਵੀ ਬਣਾ ਲਓ।
ਜੋ ਖੜੇ
ਕੋਈ ਨਾ, ਕੋਈ ਨਾ।
ਵੀਡੀਓ।
मन्नू तो पता नहीं, मैं तो है ही नहीं था यहाँ।
ਬਹੁਤ ਤਕੜੀ ਤੇ ਰਿਹਾ।
मैं तो जिस वक्त आया ना, इब इनका काम जो सा हो गए थोड़े, ये मेरे पास तो अपनी अपनी खरीदी भी है, मेरे पास दो ट्रैलियां।
ਮੇਰੀ ਬਾਤ ਚੱਲ ਰਹੀ ਸੀ।
चलो।
चलो चलेंगे यार।
सबूत देखो।
यार, उसके बातों कर ली मैंने सीधी।
ਸਾਹਮਣੇ ਹੋ ਜਾਣੇ।
ਲੜਦਾ ਇਸ ਤਰ੍ਹਾਂ ਨਹੀਂ ਪਤਾ ਲੱਗਿਆ ਕੌਣ ਖੜਾ ਗਿਆ।
भाई, मन्नू कोई पता नहीं, मैं तो परमात्मा तो तन पर खड़िया।
ਹਾਂ।
बस मैं तो खड़ी हो देखी थी।
ਕਹਿ ਤਿੰਨ ਔਰ ਅਸੀਂ ਤਿੰਨ ਦੀ ਕਹਿ ਦੀ।
हाँ।
ਕਹਿ ਤਿੰਨ ਦੀ।
ਮੈਨੂੰ ਉਹ ਵੀ ਪਤਾ ਨਹੀਂ ਸੀ ਕਹਿ थी। मैं झूठ नहीं बोलता, मैं चोटी मैंने।
ਠੀਕ ਆ ਬਾਤ।
मेरा क्या मतलब है?
ना ना, ठीक है ठीक है,
ਸਾਰੇ ਸਾਥੀ ਆਏ हैं, ਸੋ ਅੱਗਾ ਹੋਰ ਪਤਾ ਲੱਗ ਰਿਹਾ ਹੈ, वहां जाएंगे। ਸਾਰੀ ਟੀਮ ਆਈ ਹੈ।
ਨਾ ਨਾ ਨਾ, ਕੱਲੇ ਆਦਮੀ ਕੇ ਬਸ ਕੀ ਨਹੀਂ ਹੈ ਬਾਤ।
ਹਾਂ।
ਕੋਈ ਨਹੀਂ ਬਈ, ਹੋਰ ਲੈ ਉਰਾਂ ਲੈ ਉਰਾਂ ਲੈ ਕਰ ਮੈਂ।
ਹਾਂਜੀ ਬਾਈ।
ਟਰਾਲੀ ਦਾ ਬੰਦਾ ਕੱਢਿਆ ਸਾਰਾ ਸਬੂਤ ਹੀ ਉਹ। ਮੈਂ ਜਿਸ ਬੰਦੇ ਨੇ ਮੈਨੂੰ ਸਬੂਤ ਦਿਆ, ਪਿੰਡ ਮੇਰਾ ਸਾਰਾ ਭਰਾ, ਇਹ ਇੱਕ ਟਰਾਲੀ ਉਹ ਖੜੀ ਆ, ਦੋ ਤੇ ਹੋਰ ਗਈ ਵੀ ਆ ਔਰ ਬਾਰਾਂ ਟਰਾਲੀਆਂ ਹੋਰ ਆ।
ਕੋਈ ਨਹੀਂ।
बारह की बारह ट्रालियां मिलेगी तो वो क्यों कोई ट्राली खड़ी नहीं थी रही।
ਹੂੰ।
ਤਿੰਨ ਟਰਾਲੀਆਂ ਦੀ ਹੋਰਾ ਬੁੱਗੇ ਪਰਸੋਂ।